ਲਓ ਜੀ ਮਿੱਤਰੋ, ਜਿਹਦੇ ਬੁੱਲ ਕਾਲੇ ਆ ਹਨਾ, ਦੰਦਾਂ ਤੇ ਕਰਿਆੜਾ ਲੱਗਿਆ, ਆਹ ਚੀਜ਼ ਹੈ, ਆਹ ਚੀਜ਼ ਬਾਹਲੀ ਗੁਣਕਾਰ ਚੀਜ਼ ਹੈ ਇਹ। ਇਹ ਤੁਹਾਨੂੰ ਦੱਸ ਦਿੰਨੇ ਆ ਕਿੱਥੋਂ ਮਿਲਦੀ ਹੈ ਤੇ ਕਿਵੇਂ ਇਹਨੂੰ ਵਰਤਣਾ ਹਨਾ। ਪਹਿਲਾਂ ਬਹੁਤ ਵਰਤਦੇ ਸੀ, ਪਹਿਲਾਂ ਵਾਲੀਆਂ ਬੁੜੀਆਂ ਨੂੰ, ਬੰਦਿਆਂ ਨੂੰ, ਪੁਰਾਣਿਆਂ ਨੂੰ ਪਤਾ ਹੋਊਗਾ ਵੀ ਜਦੋਂ ਪੇਸਟ ਹੈ ਨਹੀਂ ਸੀਗੇ ਉਦੋਂ ਇਹੀ ਚੱਲਦਾ ਸੀ ਹਨਾ। ਇਹ ਤੁਹਾਨੂੰ ਦੱਸਾਂਗੇ ਇਹਦਾ ਨਾਂ ਕੀ ਹੈ। ਤਾਂ ਬਹੁਤ ਹੀ ਕਾਰਗਰ ਚੀਜ਼ ਹੈ ਇਹ। ਇਹਨੂੰ ਕੁੱਟ ਕੇ ਤੇ ਕੂੰਡੇ 'ਚ, ਜਿਹੜੇ ਪੁਰਾਣੇ ਕੂੰਡੇ ਹੁੰਦੇ ਸੀ ਪੱਥਰ ਦੇ ਆਪਾਂ ਹਨਾ, ਤੇ ਉਹ 'ਚ ਪੇਸਟ ਬਣਾ ਕੇ ਉਵੇਂ ਪਾਉਣਾ ਹੈ। ਇਹ ਤੁਹਾਨੂੰ ਦੱਸਦੇ ਆ ਕੀ ਹੈ। ਇਹ ਹੈ ਦੰਦਾਸਾ, ਜਿਹੜਾ ਹੁਣ ਪੰਸਾਰੀਆਂ ਦੇ ਉਹ ਮਿਲਦਾ ਹੈ ਦੰਦਾਸਾ। ਇਹ 20-30 ਕੁ ਰੁਪਈਆਂ ਦੇ ਬਹੁਤ ਹੁੰਦਾ ਹੈ। ਮੰਨ ਲਾ ਇੰਨੇ ਸੱਕ ਜੇ ਮਿਲ ਜਾਂਦੇ ਆਪਾਂ ਨੂੰ ਇਸ ਤਰ੍ਹਾਂ ਦੇ, ਦੇਖ ਲਓ ਹਨਾ। ਜਿਹਦੇ ਬੁੱਲ ਕਾਲੇ ਐ, ਕਰਿਆੜਾ ਲੱਗਿਆ, ਇੱਕ ਵਾਰੀ 'ਚ ਹੀ 50% ਫਰਕ ਪਾ ਦਿੰਦਾ ਇਹ। ਪਹਿਲਾਂ ਵਾਲੇ ਬਜ਼ੁਰਗਾਂ ਨੂੰ ਜਾਂ ਬੁੜੀਆਂ ਨੂੰ ਪੁੱਛ ਕੇ ਦੇਖਿਓ, ਉਹ ਕਰਦੇ ਹੁੰਦੇ, ਜਿਹਦੇ ਬੁੱਲ ਕਾਲੇ ਐ, ਐਂ ਬਣਾ ਦਿੰਦਾ ਵਧੀਆ ਗੁਲਾਬੀ। ਇਹ ਤੁਸੀਂ ਰੋਜ਼, ਜੇ ਰੋਜ਼ ਕਰ ਸਕਦੇ ਹੋ ਰੋਜ਼, ਜੇ ਤੀਜੇ ਦਿਨੋਂ ਕਰ ਸਕਦੇ ਹੋ ਤੀਜੇ ਦਿਨੋਂ ਹਨਾ। ਇਹਨੂੰ ਲੈ ਲੈਣਾ ਐ ਕੁੱਟ ਕੇ ਤੇ ਜਿਹੜਾ ਆਪਣੇ ਪੁਰਾਣੇ ਕੁੰਡੇ ਸੀ ਕੁੱਟ ਕੇ ਜਮਾ ਪਾਊਡਰ ਬਣਾ ਲੈਣਾ, ਥੋੜਾ ਜਿਹਾ ਪਾਣੀ ਪਾ ਲੈਣਾ। ਤੇ ਚਾਹੇ ਤਾਂ ਇਹਨੂੰ ਜਿਹੜਾ ਆਪਣੇ ਕੋਲੇ ਬੁਰਸ਼ ਹੁੰਦਾ ਕੋਲਗੇਟ ਵਾਲਾ, ਪੇਸਟ ਵਾਲਾ, ਉਹ ਤੇ ਲਾ ਕੇ ਕਰ ਸਕਦੇ ਹੋ, ਚਾਹੇ ਐਂ ਚੁੰਡੀ ਚੱਕ ਕੇ ਐਂ ਮਸਲ ਸਕਦੇ ਹੋ ਹਨਾ। ਤੁਹਾਡੇ ਦੰਦ 5 ਦਿਨਾਂ 'ਚ ਐਂ ਦੁੱਧ ਵਰਗੇ ਚਿੱਟੇ ਤੇ ਬੁੱਲ ਲਾਲ ਹੋ ਜਾਣਗੇ ਪੂਰੇ, ਠੀਕ ਹੈ। ਤੇ ਇਹਨੂੰ ਜਿਹੜਾ ਲਾਉਣਾ ਉਹ ਰਗੜ ਕੇ ਲਾਉਣਾ ਹੈ। ਜੇ ਆਪਾਂ ਐਂ ਲਾਵਾਂਗੇ ਤੇ ਐਂ ਕਈ ਵਾਰੀ ਇਹ ਸੱਕ ਨਸੂੜਿਆਂ ਤੇ ਵੱਜ ਸਕਦੇ ਆ ਹਨਾ, ਤੇ ਉਹਦਾ ਉਹ ਹੋ ਸਕਦਾ ਹੈ। ਤੇ ਇੱਕ ਆਪਾਂ ਹੋਰ ਬਚਤ ਕਰਨੀ ਹੈ, ਜਦੋਂ ਉਹ ਪਾਊਡਰ ਲਾਉਣਾ ਹੈ ਤੇ ਐਂ ਦੰਦਾਂ ਤੇ ਹੌਲੀ ਹੌਲੀ ਮਾਰਨਾ, ਤਾਂ ਨਸੂੜਿਆਂ ਤੇ ਵੀ ਉਹਦਾ ਮੰਨ ਲਾ ਅਸਰ ਹੋ ਜਾਂਦਾ ਹੈ, ਮੰਨ ਲਾ ਲਾਲ ਜੇ ਹੋ ਜਾਂਦੇ ਆ, ਜਿਵੇਂ ਉਹ ਪਾਨ ਜੇ ਖਾਂਦੇ ਹੁੰਦੇ ਐਂ। ਤੇ ਇਹ ਦੰਦਾਂ ਦੰਦਾਂ ਤੇ ਲਾਉਣਾ ਹੈ ਤੇ ਬੁੱਲ ਤੁਹਾਡੇ ਐਂ ਹੋ ਜਾਣਗੇ ਵਧੀਆ। ਰੋਜ਼ ਕਰੋਗੇ ਆ ਬੁੱਲਾਂ ਦੀ ਜਿਹੜੀ ਮੰਨ ਲਾ ਜੇ ਕੋਈ ਬੀੜੀਆਂ ਪੀਂਦਾ ਭਰਾ ਜਾਂ ਕੋਈ ਹੋਰ ਉਹ ਕਰਦਾ, ਉਹਦੇ ਬੁੱਲ ਕਾਲੇ ਹੋ ਜਾਂਦੇ ਆ। ਇਹ ਤੁਸੀਂ 10 ਦਿਨ ਵਰਤਿਓ, ਤੁਹਾਡੇ ਬੁੱਲ ਐਂ ਹੋ ਜਾਣਗੇ ਪੂਰੇ ਲਾਲ ਗੁਲਾਬੀ। ਤੇ ਇਹ ਉਦੋਂ ਬਾਅਦ ਛੱਡਣਾ ਨਹੀਂ, ਪੇਸਟ ਛੱਡ ਸਕਦੇ ਹੋ, ਇਹ ਨਹੀਂ ਛੱਡਣਾ ਤੁਸੀਂ। ਤੀਜੇ ਚੌਥੇ ਦਿਨ ਰੋਜ਼ ਕਰ ਲਿਆ ਕਰੋ, ਫ੍ਰੀ ਦਾ ਕੰਮ ਹੈ ਇਹ। ਮੰਨ ਲਾ 20-25 ਰੁਪਈਆਂ ਦੀ ਚੀਜ਼ ਹੈ ਤੇ ਇਹ ਤੁਹਾਡਾ ਇੱਕ ਪੇਸਟ ਬਣਾਇਆ ਮਹੀਨਾ ਕੱਢ ਦਿਆ ਕਰੂਗਾ। ਦੇਸੀ ਚੀਜ਼ ਆ, ਕੋਈ ਸਾਈਡ ਇਫੈਕਟ ਨਹੀਂ। ਜਿਹਦੇ ਬੁੱਲ ਕਾਲੇ ਆ, ਦੰਦਾਂ ਤੇ ਕਰਿਆੜਾ ਹੈ, ਕਈ ਵਾਰੀ ਪਾਣੀ ਖਰਾਬ ਹੁੰਦਾ ਉਹਦੇ ਨਾਲ ਜੰਮ ਜਾਂਦਾ ਹਨਾ, 2 ਦਿਨਾਂ 'ਚ ਦੰਦਾਂ ਦਾ ਕਰਿਆੜਾ ਪੱਟ ਦੂਗਾ ਇਹ। ਤੇ ਤੁਸੀਂ ਵਰਤ ਕੇ ਜ਼ਰੂਰ ਦੇਖੋ, ਬਹੁਤ ਹੀ ਕਾਰਗਰ ਵਧੀਆ ਚੀਜ਼ ਹੈ ਇਹ, ਕੋਈ ਮਹਿੰਗੀ ਚੀਜ਼ ਨਹੀਂ, ਦੇਸੀ ਨੁਕਤਾ ਹੈ ਇਹ। ਇਹਦੇ ਨਾਲ ਦੇ ਆਉਂਦੇ ਆ ਸੱਕ ਜੀ। ਹਾਂ, ਇਹਨੂੰ ਕਰੜਾ ਕਰਕੇ ਜਮਾ ਕੁੱਟ ਕੇ ਬਰੀਕ ਪਾਊਡਰ ਬਣਾ ਲੈਣਾ ਹੈ ਤੇ ਥੋੜਾ ਜਿਹਾ ਪਾਣੀ ਪਾ ਕੇ ਤੇ ਤੁਸੀਂ ਸਟਾਰਟ ਕਰ ਦਿਓ। 2 ਦਿਨਾਂ 'ਚ ਤੁਹਾਡੇ ਕਿੰਨੇ ਵੀ ਬੁੱਲ ਕਾਲੇ ਐ ਜਾਂ ਦੰਦਾਂ ਤੇ ਕਰਿਆੜਾ ਹੈ, 2 ਦਿਨਾਂ 'ਚ ਸੈੱਟ ਹੋ ਜਾਊਗਾ। ਤੇ ਉਦੋਂ ਬਾਅਦ ਇਹਨੂੰ ਛੱਡਣਾ ਨਹੀਂ, ਤੀਜੇ ਚੌਥੇ ਦਿਨ ਫੇਰ ਕਰੀ ਜਾਣਾ ਹੈ ਤੇ ਕਦੇ ਤੁਹਾਡੇ ਬੁੱਲ ਕਾਲਸ ਨਾ ਫੜਨਗੇ ਤੇ ਦੰਦ ਕਰਿਆੜਾ ਨਹੀਂ ਫੜਦੇ। ਪੰਸਾਰੀਆਂ ਤੋਂ ਮਿਲਦਾ ਹੈ ਤੇ ਲਿਆ ਕੇ ਵਰਤਿਓ ਜ਼ਰੂਰ ਇੱਕ ਵਾਰੀ, 20 ਰੁਪਈਆਂ ਦਾ ਕੋਈ ਉਹ ਨਹੀਂ ਹੁੰਦਾ, 2 ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲ ਜੂ ਇਹਦਾ। ਪਹਿਲਾਂ ਬਹੁਤ ਵਰਤਦੇ ਸੀ, ਹੁਣ ਹਟ ਗਏ, ਹੁਣ ਆਹ ਪੇਸਟਾਂ ਨੇ ਤੇ ਇਹਨਾਂ ਨੇ ਫਿੱਕਾ ਪਾਤਾ। ਬਹੁਤ ਕਾਰਗਰ ਚੀਜ਼ ਸੀਗੀ ਇਹ, ਪਹਿਲਾਂ ਇਹੀ ਵਰਤਦੇ ਸੀ। ਪਹਿਲਾਂ ਜਦੋਂ ਵਿਆਹ ਸ਼ਾਦੀ ਜਾਣਾ ਹੁੰਦਾ ਸੀ ਨਾ ਬੁੜੀਆਂ ਨੇ, ਤਾਂ ਇਹੀ ਵਰਤਦੀਆਂ ਸੀ। ਦੰਦ ਐਂ ਬਣਾ ਦਿੰਦਾ ਸੀ ਚਿੱਟੇ ਚਿੱਟੇ ਤੇ ਬੁੱਲ ਗੁਲਾਬੀ ਕੱਢ ਦਿੰਦਾ ਸੀ ਇਹ। ਤੇ ਇਹ ਬਹੁਤ ਵਧੀਆ ਚੀਜ਼ ਹੈ। ਕੁੱਟ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਉਵੇਂ ਪੇਸਟ ਬਣਾ ਕੇ ਡੱਬੀ 'ਚ ਪਾ ਲਓ, ਕੋਈ ਇਹ ਖਰਾਬ ਨਹੀਂ ਹੁੰਦਾ, ਭਾਵੇਂ ਮਹੀਨਾ ਪਿਆ ਰਵੇ, ਕੋਈ ਇਹਦਾ ਸਾਈਡ ਇਫੈਕਟ ਨਹੀਂ ਤੇ ਗੁਣ ਹੀ ਗੁਣ ਹੈ ਇਹਦੇ। ਤਾਂ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ, ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਵਾਕਈ ਚੀਜ਼ ਹੈ। ਪੰਸਾਰੀਆਂ ਤੋਂ ਮਿਲਦਾ, ਦੰਦਾਸਾ ਕਹਿੰਦੇ ਆ ਇਹਨੂੰ। ਅਸਲ ਮੇ ਤਾਂ ਆਲਮੋਸਟ ਸਭ ਨੂੰ ਪਤਾ ਹੀ ਹੋਊਗਾ, ਜੇ ਨਹੀਂ ਪਤਾ ਉਹਨਾਂ ਨੂੰ ਕਹਿੰਦੇ ਆ ਵੀ ਦੰਦਾਸਾ ਕਹਿੰਦੇ ਆ ਇਹਨੂੰ, ਪੰਸਾਰੀਆਂ ਤੋਂ ਮਿਲਦਾ ਹੈ। 20 ਕੁ ਰੁਪਈਆਂ ਦਾ ਸੱਕ ਆ ਜਾਂਦਾ ਇਹ, ਤੇ 20 ਰੁਪਈਆਂ ਨਾਲ ਤੁਹਾਡੇ ਸਾਰੇ ਟੱਬਰ ਦੇ ਦੰਦ ਚਿੱਟੇ ਤੇ ਬੁੱਲ ਲਾਲ ਕਰ ਦੂਗਾ ਇਹ। ਓਕੇ ਜੀ, ਇੰਨੀ ਬੇਨਤੀ ਪ੍ਰਵਾਨ ਕਰਿਓ। ਓਕੇ। 4 ਮਿੰਟਾਂ ਦੀ ਹੋ ਗਈ।